ਅੱਜ ਦਾ ਪ੍ਰੋਗਰਾਮ ਬਾਬਾ ਬੁੱਢਾ ਸਾਹਿਬ ਜੀ ਦੇ ਜੀਵਨ ਬਾਰੇ ਕੁਝ ਵਿਚਾਰਾਂ ਕਰਨ ਤੋਂ ਪਹਿਲਾਂ ਆਓ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਸਾਹਿਬ ਜੀ ਦਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਮਦਾਸ ਦੀ ਧਰਤੀ ਤੇ ਮੇਲ ਹੋਇਆ। ਗੁਰੂ ਨਾਨਕ ਸਾਹਿਬ ਜੀ ਜਦੋਂ ਭਾਈ ਲਹਿਣਾ ਜੀ ਨੂੰ ਗੁਰਿਆਈ ਤੇ ਬਿਰਾਜਮਾਨ ਕਰਨ ਲੱਗੇ ਤਾਂ ਗੁਰਿਆਈ ਦੀ ਰਸਮ ਅਦਾ ਕਰਨ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਹੋਇਆ। ਦੂਜੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਗੁਰਿਆਈ ਦੀ ਰਸਮ ਅਦਾ ਕਰਨ ਦਾ ਮਾਣ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਾਪਤ ਹੋਇਆ। ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦਾ ਟੱਕ ਲਗਾਉਣ ਦਾ ਮਾਣ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਾਪਤ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਹੋਣ ਦਾ ਮਾਣ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਾਪਤ ਹੋਇਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸ਼ਸਤਰ ਵਿਦਿਆ ਦੇ ਉਸਤਾਦ ਹੋਣ ਦਾ ਮਾਣ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਾਪਤ ਹੋਇਆ। ਬਾਬਾ ਬੁੱਢਾ ਸਾਹਿਬ ਜੀ ਦੀਆਂ ਅਨੇਕਾਂ ਸੇਵਾਵਾਂ ਵਿੱਚੋਂ ਕੁਝ ਸੇਵਾਵਾਂ ਦਾ ਜ਼ਿਕਰ ਭਾਈ ਸੁਲੱਖਣ ਸਿੰਘ ਜੀ ਰਿਆੜ ਦੀ ਰਚਨਾ ਕਵੀਸ਼ਰ ਜਥਾ ਰਣਜੀਤ ਸਿੰਘ ਰਿਆਲੀ, ਅੱਜ ਮੇਰੇ ਜਥੇ ਵਿੱਚ ਆਏ ਨਵੇਂ ਬੱਚੇ ਮਨਜੀਤ ਕੌਰ ਦਾਬਾਂਵਾਲ, ਰਮਨਪ੍ਰੀਤ ਕੌਰ ਦਾਬਾਂਵਾਲ, ਜਸ਼ਨਪ੍ਰੀਤ ਕੌਰ ਦਾਬਾਂਵਾਲ ਅਤੇ ਦਿਲਪ੍ਰੀਤ ਕੌਰ ਪਾਖਰਪੁਰਾ ਬਿਆਨ ਕਰ ਰਹੇ ਨੇ। ਆਓ ਸਰਵਣ ਕਰੀਏ ਜੀ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਜਨਮ ਧਾਰਿਆ ਜਿਨ੍ਹਾਂ ਨੇ ਕੱਥੂ ਨੰਗਲ।
ਜਨਮ ਧਾਰਿਆ ਜਿਨ੍ਹਾਂ ਨੇ ਕੱਥੂ ਨੰਗਲ।
ਗਾਉਂਦੇ ਰਹੇ ਜੋ ਪ੍ਰਭੂ ਦੇ ਸਦਾ ਮੰਗਲ।
ਗਾਉਂਦੇ ਰਹੇ ਜੋ ਪ੍ਰਭੂ ਦੇ ਸਦਾ ਮੰਗਲ।
ਸਾਰੇ ਤੋੜ ਕੇ ਵਕਾਰਾਂ ਵਾਲੇ ਸੰਗਲ।
ਸਾਰੇ ਤੋੜ ਕੇ ਵਕਾਰਾਂ ਵਾਲੇ ਸੰਗਲ।
ਗੁਰੂ ਨਾਨਕ ਦੇ ਸਮਝੇ ਇਸ਼ਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਛੋਟੀ ਉਮਰ ਸੀ ਗਊਆਂ ਮੱਝਾਂ ਚਾਰਦੇ।
ਛੋਟੀ ਉਮਰ ਸੀ ਗਊਆਂ ਮੱਝਾਂ ਚਾਰਦੇ।
ਮੇਲ ਹੋ ਗਏ ਉਦੋਂ ਨਾਨਕ ਨਿਰੰਕਾਰ ਦੇ।
ਮੇਲ ਹੋ ਗਏ ਉਦੋਂ ਨਾਨਕ ਨਿਰੰਕਾਰ ਦੇ।
ਜਿਹੜੇ ਦੁਨੀਆ ਨੂੰ, ਜਿਹੜੇ ਦੁਨੀਆ ਨੂੰ, ਜਿਹੜੇ ਦੁਨੀਆ ਨੂੰ ਫੇਰਦੇ ਸੀ ਤਾਰਦੇ।
ਜਿਹੜੇ ਦੁਨੀਆ ਨੂੰ ਫੇਰਦੇ ਸੀ ਤਾਰਦੇ।
ਦਿੱਤੇ ਉਹਨਾਂ ਤੁਹਾਨੂੰ ਦਰਸ਼ ਦੀਦਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਗੁਰੂ ਅੰਗਦ ਨੂੰ ਗੱਦੀ ਤੇ ਬਿਠਾਇਆ ਸੀ।
ਗੁਰੂ ਅੰਗਦ ਨੂੰ ਗੱਦੀ ਤੇ ਬਿਠਾਇਆ ਸੀ।
ਗੁਰ ਗੱਦੀ ਦਾ ਤਿਲਕ ਤੁਸਾਂ ਲਾਇਆ ਸੀ।
ਗੁਰ ਗੱਦੀ ਦਾ ਤਿਲਕ ਤੁਸਾਂ ਲਾਇਆ ਸੀ।
ਗੁਰੂ ਨਾਨਕ ਨੇ ਤੁਹਾਨੂੰ ਵਡਿਆਇਆ ਸੀ।
ਗੁਰੂ ਨਾਨਕ ਨੇ ਤੁਹਾਨੂੰ ਵਡਿਆਇਆ ਸੀ।
ਸੋਭਾ ਫੈਲ ਗਈ ਤੁਸਾਂ ਦੀ ਕੂੰਟਾਂ ਚਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਤਨ ਮਨ ਤੁਸਾਂ ਗੁਰਾਂ ਉੱਤੋਂ ਵਾਰਿਆ।
ਤਨ ਮਨ ਤੁਸਾਂ ਗੁਰਾਂ ਉੱਤੋਂ ਵਾਰਿਆ।
ਤੀਜੇ ਪਾਤਸ਼ਾਹ ਨੇ ਤੁਹਾਨੂੰ ਸਤਕਾਰਿਆ।
ਤੀਜੇ ਪਾਤਸ਼ਾਹ ਨੇ, ਤੀਜੇ ਪਾਤਸ਼ਾਹ ਨੇ, ਤੀਜੇ ਪਾਤਸ਼ਾਹ ਨੇ ਤੁਹਾਨੂੰ ਸਤਕਾਰਿਆ।
ਗੁਰੂ ਘਰ ਰਾਜਾ ਅਕਬਰ ਪਧਾਰਿਆ।
ਗੁਰੂ ਘਰ ਰਾਜਾ ਅਕਬਰ ਪਧਾਰਿਆ।
ਤੁਸਾਂ ਉਹਦੇ ਸਭ ਸ਼ੰਕੇ ਨਿਵਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਗੋਇੰਦਵਾਲ ਟੱਪ ਬਾਉਲੀ ਦਾ ਲਗਾਇਆ ਸੀ।
ਗੋਇੰਦਵਾਲ ਟੱਪ ਬਾਉਲੀ ਦਾ ਲਗਾਇਆ ਸੀ।
ਤੀਜੇ ਪਾਤਸ਼ਾਹ ਨੇ ਜਿਹਨੂੰ ਬਣਵਾਇਆ ਸੀ।
ਤੀਜੇ ਪਾਤਸ਼ਾਹ ਨੇ ਜਿਹਨੂੰ ਬਣਵਾਇਆ ਸੀ।
ਜਿਹਦਾ ਮਾਣਕ ਤੋਂ ਘੜ ਤੋੜਵਾਇਆ ਸੀ।
ਜਿਹਦਾ ਮਾਣਕ ਤੋਂ ਘੜ ਤੋੜਵਾਇਆ ਸੀ।
ਜਿਹਨੂੰ ਗੁਰੂ ਰੱਖੇ ਉਹਨੂੰ ਕੌਣ ਮਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਜਦੋਂ ਬਾਣੀ ਦਾ ਜਹਾਜ਼ ਬਣਾਇਆ ਸੀ।
ਜਦੋਂ ਬਾਣੀ ਦਾ ਜਹਾਜ਼ ਬਣਾਇਆ ਸੀ।
ਬੀੜ ਸਾਹਿਬ ਤੋਂ ਤੁਸਾਂ ਨੂੰ ਮੰਗਵਾਇਆ ਸੀ।
ਬੀੜ ਸਾਹਿਬ ਤੋਂ ਤੁਸਾਂ ਨੂੰ ਮੰਗਵਾਇਆ ਸੀ।
ਪ੍ਰਕਾਸ਼ ਹਰਿ ਮੰਦਰ ਕਰਾਇਆ ਸੀ।
ਪ੍ਰਕਾਸ਼ ਹਰਿ ਮੰਦਰ ਕਰਾਇਆ ਸੀ।
ਮੁਖ ਵਾਕ ਤੁਸਾਂ ਪੜ੍ਹ ਕੇ ਉਚਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਤੁਸਾਂ ਤਖਤ ਅਕਾਲ ਦਾ ਉਸਾਰਿਆ।
ਤੁਸਾਂ ਤਖਤ ਅਕਾਲ ਦਾ ਉਸਾਰਿਆ।
ਛੇਵੇਂ ਗੁਰਾਂ ਤੁਹਾਨੂੰ ਬਹੁਤ ਸਤਕਾਰਿਆ।
ਛੇਵੇਂ ਗੁਰਾਂ ਤੁਹਾਨੂੰ ਬਹੁਤ ਸਤਕਾਰਿਆ।
ਵਾਹਵਾ ਸਿੱਖੀ ਦਿਆ, ਵਾਹਵਾ ਸਿੱਖੀ ਦਿਆ, ਵਾਹਵਾ ਸਿੱਖੀ ਦਿਆ ਕੁਤਬੀ ਸਤਾਰਿਆ।
ਵਾਹਵਾ ਸਿੱਖੀ ਦਿਆ ਕੁਤਬੀ ਸਤਾਰਿਆ।
ਤੇਰੇ ਰਹਿਮਤਾਂ ਦੇ ਭਰੇ ਨੇ ਭੰਡਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ ਵਾਰੇ। ਧੰਨ ਬਾਬਾ ਬੁੱਢਾ ਸਾਹਿਬ ਜੀ।
ਬ੍ਰਹਮ ਗਿਆਨੀਆਂ ਦੇ ਜੀਵਨ ਵਿਲੱਖਣ।
ਬ੍ਰਹਮ ਗਿਆਨੀਆਂ ਦੇ ਜੀਵਨ ਵਿਲੱਖਣ।
ਤੇਰੀ ਮਹਿਮਾ ਗਾਉਂਦੇ ਗਿੱਲ ਤੇ ਸੁਲੱਖਣ।
ਤੇਰੀ ਮਹਿਮਾ ਗਾਉਂਦੇ ਗਿੱਲ ਤੇ ਸੁਲੱਖਣ।
ਬਲਿਹਾਰ ਜਾਂਦੇ ਕੋਮਲ ਤੇ ਮੱਖਣ।
ਬਲਿਹਾਰ ਜਾਂਦੇ, ਬਲਿਹਾਰ ਜਾਂਦੇ, ਬਲਿਹਾਰ ਜਾਂਦੇ ਕੋਮਲ ਤੇ ਮੱਖਣ।
ਤੇਰੇ ਰਹਿਮਤਾਂ ਦੇ ਭਰੇ ਨੇ ਭੰਡਾਰੇ।
ਧੰਨ ਬਾਬਾ ਬੁੱਢਾ ਸਾਹਿਬ ਜੀ, ਤੁਹਾਡੀ ਕਰਨੀ ਤੋਂ ਜਾਈਏ ਵਾਰੇ, ਧੰਨ ਬਾਬਾ ਬੁੱਢਾ ਸਾਹਿਬ ਜੀ।
ਬਾਬਾ ਬੁੱਢਾ ਸਾਹਿਬ ਜੀ ਦਾ ਪੂਰਾ ਪ੍ਰਸੰਗ ਸੁਣਨ ਵਾਸਤੇ ਸਾਡਾ ਚੈਨਲ ਕਵੀਸ਼ਰ ਜਥਾ Ranjit Singh Riali ਸਬਸਕ੍ਰਾਈਬ ਕਰੋ ਅਤੇ ਬਹੁਤ ਜਲਦੀ ਬਾਬਾ ਬੁੱਢਾ ਸਾਹਿਬ ਜੀ ਦਾ ਪੂਰਾ ਪ੍ਰਸੰਗ ਆਪ ਜੀ ਦੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।